ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਪੰਜਾਬੀ ਕਿਚਨ ਹੱਬ ਦੇ ਵਿੱਚ। ਅੱਜ ਦੀ ਵੀਡੀਓ 'ਚ ਤੁਹਾਡੇ ਨਾਲ ਮੈਂ ਗਜਰੇਲੇ ਦੀ ਰੈਸਪੀ ਸ਼ੇਅਰ ਕਰਾਂਗੀ, ਜਿਸ ਨੂੰ ਆਪਾਂ ਗਾਜਰ ਦਾ ਹਲਵਾ ਵੀ ਕਹਿ ਦਿੰਦੇ ਹਾਂ। ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤੇ ਮੇਰੇ ਚੈਨਲ ਪੰਜਾਬੀ ਕਿਚਨ ਹੱਬ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਤੇ ਨਾਲ ਲੱਗਦੇ ਬੈਲ ਆਈਕਨ ਬਟਨ ਨੂੰ ਵੀ ਜਰੂਰ ਪ੍ਰੈਸ ਕਰਨਾ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹਿਲਾਂ ਮਿਲ ਸਕੇ। ਇਸ ਦੇ ਲਈ ਮੈਂ ਦੋ ਕਿਲੋ ਗਾਜਰਾਂ ਲਈਆਂ ਹਨ। ਗਾਜਰਾਂ ਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਲੈਣਾ ਤੇ ਧੋ ਲੈਣਾ, ਤੇ ਇਸ ਦੇ ਵਿੱਚ ਜਿਹੜਾ ਹਾਰਡ ਜਿਹਾ ਪਾਰਟ ਹੁੰਦਾ ਨਾ, ਯੈਲੋ ਜਿਹਾ, ਆਪਾਂ ਬਾਹਰ ਕੱਢ ਦੇਣਾ। ਤੇ ਹੁਣ ਆਪਾਂ ਇਹਨਾਂ ਨੂੰ ਕੱਦੂਕਸ ਕਰ ਲਾਂਗੇ। ਤੇ ਅੱਜ ਮੈਂ ਇਹਨਾਂ ਨੂੰ ਫੂਡ ਪ੍ਰੋਸੈਸਰ ਦੇ ਵਿੱਚ ਕੱਦੂਕਸ ਕੀਤਾ, ਤਾਂ ਹੀ ਮੈਂ ਇਹਨਾਂ ਨੂੰ ਇਸ ਤਰ੍ਹਾਂ ਚੀਰਿਆ ਸੀਗਾ ਗਾਜਰਾਂ ਨੂੰ। ਤੇ ਮੈਂ ਕਿਹਾ ਚਲੋ ਜਲਦੀ ਕੰਮ ਹੋ ਜੇ ਥੋੜ੍ਹਾ ਜਿਹਾ, ਇਸ ਕਰਕੇ ਮੈਂ ਫੂਡ ਪ੍ਰੋਸੈਸਰ ਵਿੱਚ ਹੀ ਕਰ ਲਿਆ ਇਹਨਾਂ ਨੂੰ। ਤੇ ਹੁਣ ਆਪਾਂ ਕੜਾਹੀ ਦੇ ਵਿੱਚ ਪਾ ਦਿੰਦੇ ਹਾਂ ਗਾਜਰਾਂ ਨੂੰ। ਤੇ ਪਹਿਲਾਂ ਆਪਣਾ ਗਾਜਰਾਂ ਦਾ ਥੋੜ੍ਹਾ ਜਿਹਾ ਪਾਣੀ ਜਿਹੜਾ ਹੁੰਦਾ ਇਹਦੇ ਵਿੱਚੋਂ ਆਪਾਂ ਸੁਕਾ ਲਾਂਗੇ। ਪੰਜ ਕੁ ਮਿੰਟ ਲਈ ਆਪਾਂ ਇਹਨਾਂ ਨੂੰ ਪਕਾ ਲਾਂਗੇ ਗਾਜਰਾਂ ਨੂੰ। ਸਰਦੀਆਂ ਵਿੱਚ ਸਭ ਦਾ ਹੀ ਫੇਵਰੇਟ ਹੁੰਦਾ ਅਤੇ ਸਭ ਨੂੰ ਖਾਣਾ ਬਹੁਤ ਪਸੰਦ ਹੁੰਦਾ ਅਤੇ ਮੇਰੀ ਵੀ ਮੋਸਟ ਫੇਵਰੇਟ ਰੈਸਪੀ ਹੈ। ਮੈਂ ਇਹਨੂੰ ਫਿਫਥ ਕਲਾਸ ਵਿੱਚ ਹੀ ਸਿੱਖ ਲਿਆ ਸੀਗਾ। ਸਭ ਤੋਂ ਪਹਿਲਾਂ ਮੈਂ ਖੰਡ ਵਾਲੇ ਪਰੌਂਠੇ ਬਣਾਉਣੇ ਸਿੱਖੇ ਸੀ, ਦੂਸਰੀ ਰੈਸਪੀ ਮੇਰੀ ਇਹ ਸੀਗੀ। ਮੈਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਹੁੰਦਾ ਸੀਗਾ। ਅਤੇ ਦੇਖੋ ਗਾਜਰਾਂ ਦਾ ਪਾਣੀ ਸੁੱਕ ਗਿਆ ਅਤੇ ਹੁਣ ਆਪਾਂ ਇਸ ਦੇ ਵਿੱਚ ਦੁੱਧ ਪਾ ਦਿੰਦੇ ਹਾਂ। ਦੁੱਧ ਇੱਥੇ ਮੈਂ ਦੋ ਕੁ ਲੀਟਰ ਦੇ ਲਗਭਗ ਹੋਏਗਾ, ਇੱਕ ਜੱਗ ਮੈਂ ਦੁੱਧ ਦਾ ਲਿਆ। ਇਸ ਦੇ ਵਿੱਚ ਮੈਂ ਦੁੱਧ ਦਾ ਥੋੜ੍ਹਾ ਜਿਹਾ ਵੱਧ ਹੀ ਲੈ ਲਿਆ, ਕਿਉਂਕਿ ਆਪਾਂ ਖੋਇਆ ਤੇ ਯੂਜ਼ ਨਹੀਂ ਨਾ ਕਰ ਰਹੇ, ਇਸ ਕਰਕੇ ਮੈਂ ਦੁੱਧ ਥੋੜ੍ਹਾ ਜਿਹਾ ਵੱਧ ਪਾ ਲਿਆ। ਤੁਸੀਂ ਚਾਹੋ ਤਾਂ ਘੱਟ ਵੀ ਪਾ ਸਕਦੇ ਹੋ, ਜਿਵੇਂ ਦੋ ਕਿਲੋ ਗਾਜਰਾਂ ਦੇ ਵਿੱਚ ਅੱਧਾ ਲੀਟਰ ਵੀ ਆਪਾਂ ਦੁੱਧ ਦਾ ਲੈ ਸਕਦੇ ਹਾਂ। ਤੇ ਹੁਣ ਆਪਾਂ ਹਾਈ ਫਲੇਮ 'ਤੇ ਰੱਖਣਾ ਇਹਨੂੰ। ਹਾਈ ਫਲੇਮ 'ਤੇ ਰੱਖ ਕੇ ਆਪਾਂ ਇਹਨੂੰ ਪਕਾਉਂਦੇ ਰਵਾਂਗੇ ਤੇ ਨਾਲ ਨਾਲ ਹਿਲਾਉਂਦੇ ਰਹਿਣਾ। ਇਹ ਬੱਚਿਆਂ ਤੇ ਵੱਡਿਆਂ ਨੂੰ ਸਭ ਨੂੰ ਹੀ ਬਹੁਤ ਜ਼ਿਆਦਾ ਪਸੰਦ ਹੈ ਸਰਦੀਆਂ ਦੇ ਵਿੱਚ ਖਾਣਾ। ਦੇਖੋ ਹੌਲੀ ਹੌਲੀ ਆਪਣਾ ਦੁੱਧ ਘਟਣਾ ਸ਼ੁਰੂ ਹੋ ਗਿਆ। ਦਸ ਪੰਦਰਾਂ ਮਿੰਟ ਵਿੱਚ ਕਿੰਨਾ ਦੁੱਧ ਆਪਣਾ ਫਰਕ ਪੈ ਗਿਆ। ਤੇ ਜਦੋਂ ਦੁੱਧ ਥੋੜ੍ਹਾ ਜਿਹਾ ਹੋਰ ਘੱਟ ਜੇ ਤੇ ਹੁਣ ਆਪਾਂ ਇਸ ਦੇ ਵਿੱਚ ਦੋ ਤਿੰਨ ਚਮਚ ਇਸ ਤਰ੍ਹਾਂ ਮਲਾਈ ਦੇ ਪਾ ਦਿੰਦੇ ਹਾਂ। ਜਿਹੜੀ ਦੁੱਧ ਦੀ ਕਰੀਮ ਹੁੰਦੀ ਨਾ, ਮੈਂ ਉਹੀ ਪਾ ਰਹੀ ਹਾਂ, ਕਿਉਂਕਿ ਆਪਾਂ ਇਸ ਦੇ ਵਿੱਚ ਖੋਆ ਨਹੀਂ ਨਾ ਯੂਜ਼ ਕਰ ਰਹੇ, ਇਸ ਕਰਕੇ ਮੈਂ ਥੋੜ੍ਹੀ ਜਿਹੀ ਕਰੀਮ ਪਾ ਦਿੱਤੀ ਹੈ ਤੇ ਤਾਂ ਜੋ ਇਹਦਾ ਟੇਸਟ ਹੋਰ ਵੀ ਜ਼ਿਆਦਾ ਵਧੀਆ ਹੋ ਜੇ। ਤੇ ਹੁਣ ਆਪਾਂ ਚੰਗੀ ਤਰ੍ਹਾਂ ਜਿਹੜਾ ਵੀ ਦੁੱਧ ਹੈ ਨਾ, ਇਹਨੂੰ ਚੰਗੀ ਤਰ੍ਹਾਂ ਸੁਕਾ ਲੈਣਾ ਤੇ ਨਾਲ ਹੀ ਆਪਾਂ ਚੀਨੀ ਵੀ ਪਾ ਦਿਆਂਗੇ, ਤਾਂ ਜੋ ਜਿਹੜਾ ਖੰਡ ਦਾ ਪਾਣੀ ਉਹ ਵੀ ਨਾਲ ਹੀ ਸੁੱਕ ਜਾਵੇ ਦੁੱਧ ਦੇ ਨਾਲ ਹੀ। ਇੱਥੇ ਮੈਂ ਪੌਣੀ ਕੁ ਕੌਲੀ ਖੰਡ ਦੀ ਲੈ ਰਹੀ ਹਾਂ, ਤੁਸੀਂ ਆਪਦੇ ਟੇਸਟ ਦੇ ਹਿਸਾਬ ਨਾਲ ਲੈ ਸਕਦੇ ਹੋ, ਕਿਉਂਕਿ ਗਾਜਰਾਂ ਵੀ ਮਿੱਠੀਆਂ ਹੁੰਦੀਆਂ ਨੇ, ਇਸ ਕਰਕੇ ਮੈਂ ਖੰਡ ਥੋੜ੍ਹੀ ਜਿਹੀ ਘੱਟ ਹੀ ਲਈ ਹੈ। ਤੁਸੀਂ ਚਾਹੋ ਤਾਂ ਵੱਧ ਵੀ ਪਾ ਸਕਦੇ ਹੋ।
ਤੇ ਹੁਣ ਆਪਾਂ ਚੰਗੀ ਤਰ੍ਹਾਂ ਦੁੱਧ ਨੂੰ ਸੁਕਾ ਲੈਣਾ। ਨਾਲ ਹੀ ਆਪਣਾ ਖੰਡ ਦਾ ਪਾਣੀ ਸੁੱਕ ਜਾਣਾ ਤੇ ਨਾਲ ਹੀ ਜਿਹੜਾ ਦੁੱਧ ਹੈ ਥੋੜ੍ਹਾ ਬਹੁਤ, ਇਹ ਵੀ ਆਪਣਾ ਚੰਗੀ ਤਰ੍ਹਾਂ ਡਰਾਈ ਹੋ ਜਾਏਗਾ। ਤੇ ਚੰਗੀ ਤਰ੍ਹਾਂ ਡਰਾਈ ਹੋ ਗਿਆ। ਤੇ ਹੁਣ ਆਪਾਂ ਇਸ ਦੇ ਵਿੱਚ ਨਾ ਦੋ ਕੁ ਚਮਚ ਦੇਸੀ ਘਿਓ ਦੇ ਐਡ ਕਰ ਦਿੰਨੇ ਆ। ਦੇਸੀ ਘਿਓ ਪਾ ਕੇ ਨਾ ਆਪਾਂ ਚੰਗੀ ਤਰ੍ਹਾਂ ਇਹਨੂੰ ਭੁੰਨ ਲੈਂਦੇ ਹਾਂ। ਫਿਰ ਇਹਦਾ ਟੇਸਟ ਵੀ ਵੱਧ ਜਾਂਦਾ ਤੇ ਫਿਰ ਆਪਾਂ ਇਹਨੂੰ ਥੋੜ੍ਹਾ ਲੰਮਾ ਟਾਈਮ ਵੀ ਰੱਖ ਸਕਦੇ ਹਾਂ, ਖਰਾਬ ਨਹੀਂ ਹੁੰਦਾ ਗਾ ਛੇਤੀ। ਬਾਹਰ ਵੀ ਭਾਵੇਂ ਪਿਆ ਰਹੇ ਤਾਂ ਵੀ ਨਹੀਂ ਖਰਾਬ ਹੁੰਦਾ। ਘਿਓ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਹੁਣ ਕੜਾਹੀ ਛੱਡਣ ਤੀਕਰ ਆਪਾਂ ਭੁੰਨਾਂਗੇ, ਜਿੰਨਾ ਚਿਰ ਜਿਹੜਾ ਹਲਵਾ ਆਪਣਾ ਇਕੱਠਾ ਨਹੀਂ ਹੋ ਜਾਂਦਾ ਤੇ ਕੜਾਹੀ ਨਹੀਂ ਛੱਡ ਦਿੰਦਾ। ਤੁਸੀਂ ਵੀ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ ਤੇ ਮੈਨੂੰ ਦੱਸਿਓ ਕਿ ਤੁਸੀਂ ਕਿਸ ਤਰ੍ਹਾਂ ਕਿਸ ਤਰੀਕੇ ਨਾਲ ਬਣਾਉਂਦੇ ਹੋ। ਤੁਸੀਂ ਵੀ ਆਪਦਾ ਤਰੀਕਾ ਮੇਰੇ ਨਾਲ ਸ਼ੇਅਰ ਕਰਿਓ ਤੇ ਮੈਨੂੰ ਕਮੈਂਟ ਰਾਹੀਂ ਦੱਸਿਓ। ਤੇ ਤੁਸੀਂ ਚਾਹੋ ਤੇ ਇਸ ਦੇ ਵਿੱਚ ਇਲਾਇਚੀ ਦਾ ਪਾਊਡਰ ਵੀ ਪਾ ਸਕਦੇ ਹੋ, ਪਰ ਅੱਜ ਮੈਂ ਨਹੀਂ ਪਾ ਰਹੀ ਕਿਉਂਕਿ ਮੇਰੀ ਬੇਟੀ ਨੂੰ ਬਿਲਕੁਲ ਨਹੀਂ ਪਸੰਦ ਹੈਗਾ, ਇਸ ਕਰਕੇ ਮੈਂ ਪਾਇਆ ਨਹੀਂ ਗਾਜਰ ਦੇ ਹਲਵੇ ਦੇ ਵਿੱਚ, ਉਹਨੂੰ ਨਹੀਂ ਫਲੇਵਰ ਪਸੰਦ ਹੈਗਾ। ਤੇ ਆਹ ਦੇਖੋ, ਬਿਲਕੁਲ ਇਹ ਕੜਾਹੀ ਇਹਨੇ ਛੱਡ ਦਿੱਤੀ ਹੈ, ਗਜਰੇਲਾ ਆਪਣਾ ਐਨ ਇਕੱਠਾ ਹੋ ਗਿਆ ਤੇ ਬਹੁਤ ਹੀ ਵਧੀਆ ਬਣ ਕੇ ਆਪਣਾ ਤਿਆਰ ਹੋਇਆ। ਦੇਖੋ ਨੇ ਕਿੰਨਾ ਸਵਾਦ ਲੱਗ ਰਿਹਾ ਤੇ ਖਾਣ ਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਇਆ। ਤੁਸੀਂ ਚਾਹੋ ਤੇ ਡਰਾਈ ਫਰੂਟ ਵੀ ਵਿੱਚ ਐਡ ਕਰ ਸਕਦੇ ਹੋ, ਪਰ ਮੈਂ ਐਡ ਨਹੀਂ ਕੀਤੇ, ਉੱਤੋਂ ਹੀ ਐਡ ਕਰਾਂਗੀ ਕਿਉਂਕਿ ਬੱਚੇ ਖਾਂਦੇ ਨਹੀਂ ਹੈਗੇ ਵਿੱਚ ਡਰਾਈ ਫਰੂਟਸ ਪਾ ਦਈਏ ਤਾਂ। ਇਸ ਕਰਕੇ ਮੈਂ ਥੋੜ੍ਹਾ ਜਿਹਾ ਉੱਪਰ ਇਹਨਾਂ ਨੂੰ ਗਾਰਨਿਸ਼ ਲਈ ਯੂਜ਼ ਕਰ ਰਹੀ ਹਾਂ। ਤੁਸੀਂ ਚਾਹੋ ਤੇ ਵਿੱਚ ਵੀ ਪਾ ਸਕਦੇ ਹੋ। ਦੇਖੋ, ਬਹੁਤ ਹੀ ਵਧੀਆ ਆਪਣਾ ਗਜਰੇਲਾ ਬਣ ਕੇ ਤਿਆਰ ਹੋਇਆ ਹੈ ਤੇ ਤੁਸੀਂ ਵੀ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ। ਦੇਖੋ ਕਿੰਨਾ ਵਧੀਆ ਲੱਗ ਰਿਹਾ, ਬਿਲਕੁਲ ਹੈਲਦੀ ਤੇ ਟੇਸਟੀ, ਬਹੁਤ ਹੀ ਵਧੀਆ ਆਪਣਾ ਗਜਰੇਲਾ ਬਣ ਕੇ ਤਿਆਰ ਹੋਇਆ। ਤੁਸੀਂ ਵੀ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ ਤੇ ਮੈਨੂੰ ਕਮੈਂਟ ਰਾਹੀਂ ਦੱਸਣਾ ਤੁਹਾਨੂੰ ਮੇਰੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਮਿਲਦੇ ਹਾਂ ਆਪਾਂ ਅਗਲੀ ਰੈਸਪੀ ਦੇ ਵਿੱਚ। ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ।